ਸੋ ਸਾਰੇ ਮਸੀਹੀ ਭੈਣਾਂ ਅਤੇ ਭਰਾਵਾਂ ਨੂੰ ਮੇਰੀ ਵੱਲੋਂ ਸ਼ਲੋਮ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਹੁਤ ਬਰਕਤ ਦੇਵੇ। ਔਰ ਮੇਰੇ ਭਾਈਓ ਤੇ ਮੇਰੀਓ ਭੈਣੋ, ਮੈਂ ਅੱਜ ਫੇਰ ਇੱਕ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲ ਜਿਹੜੀ ਆ ਕਰਨਾ ਚਾਹੁੰਦਾ ਹਾਂ। ਸੋ ਮੇਰੇ ਭੈਣੋ ਤੇ ਭਰਾਵੋ, ਮੇਰਾ ਅੱਜ ਦਾ ਵਿਸ਼ਾ ਜੋ ਇਹ ਹੈ, ਅਰਾਧਨਾ ਦਾ ਅਨੁਸ਼ਾਸਨ। ਔਰ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਚਰਚ ਦੇ ਅੰਦਰ ਅਰਾਧਨਾ ਕਰਦੇ ਹਾਂ, ਪ੍ਰਭੂ ਦੀ ਤਾਰੀਫ ਕਰਦੇ ਹਾਂ, ਤੇ ਅਸੀਂ ਵੇਖਦੇ ਹਾਂ ਕਿ ਪਰਾਈ ਭਾਸ਼ਾ ਜੋ ਚਰਚ ਦੇ ਵਿੱਚ ਬੋਲੀ ਜਾਂਦੀ ਆ, ਤੇ ਇਹਦੇ ਬਾਰੇ ਮੈਂ ਤੁਹਾਡੇ ਨਾਲ ਬਾਈਬਲ ਵਿੱਚੋਂ ਗੱਲ ਜਿਹੜੀ ਆ ਕਰਨੀ ਚਾਹੁੰਦਾ ਹਾਂ, ਤਾਂ ਜੋ ਮੇਰੇ ਭਰਾਵੋ ਤੇ ਮੇਰੀਓ ਭੈਣੋ, ਅਸੀਂ ਬਾਈਬਲ ਦੇ ਵਿੱਚੋਂ ਹੀ ਜਿਹੜੀ ਆ ਗੱਲ ਨੂੰ ਸਿੱਧ ਕਰ ਸਕੀਏ, ਕਿਉਂਕਿ ਅਸੀਂ ਜਾਣਦੇ ਹਾਂ ਬਾਈਬਲ ਦੇ ਵਿੱਚੋਂ ਹੀ ਗੱਲਾਂ ਜਿਹੜੀਆਂ ਨੇ ਉਹ ਸਿੱਧ ਕੀਤੀਆਂ ਜਾਂਦੀਆਂ ਨੇ, ਤੇ ਖੁਦਾ ਦੇ ਵਚਨ ਦੇ ਦੁਆਰਾ ਹੀ ਤੁਹਾਨੂੰ ਜਾਂ ਮੈਨੂੰ ਚੱਲਣਾ ਚਾਹੀਦਾ ਹੈ। ਸੋ ਮੈਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ ਹਾਂ ਪਹਿਲਾ ਕੁਰਿੰਥੀਆਂ ਔਰ ਉਹਦਾ 14 ਅਧਿਆਇ ਔਰ ਉਹਦੀ 26 ਆਇਤ ਤੋਂ ਕੁਛ ਆਇਤਾਂ ਮੈਂ ਪੜ੍ਹਨਾ ਚਾਹੁੰਦਾ ਹਾਂ। ਬੜੇ ਧਿਆਨ ਨਾਲ ਤੁਸੀਂ ਇਹਨਾਂ ਗੱਲਾਂ ਤੇ ਧਿਆਨ ਦਿਓ। ਸੋ ਭਰਾਵੋ, ਗੱਲ ਕੀ ਹੈ? ਜਾਂ ਤੁਸੀਂ ਇਕੱਠੇ ਹੁੰਦੇ ਹੋ ਤਾਂ ਕਿਸੇ ਦੇ ਕੋਲ ਭਜਨ, ਕਿਸੇ ਦੇ ਕੋਲ ਸਿੱਖਿਆ, ਕਿਸੇ ਦੇ ਕੋਲ ਅਗੰਮ ਗਿਆਨ, ਕਿਸੇ ਦੇ ਕੋਲ ਪਰਾਈ ਭਾਖਿਆ, ਕਿਸੇ ਦੇ ਕੋਲ ਅਰਥ, ਸਭੋ ਕੁਛ ਲਾਭ ਦੇ ਲਈ ਹੋਣਾ ਚਾਹੀਦਾ ਹੈ। ਜੇ ਕੋਈ ਪਰਾਈ ਭਾਖਿਆ ਬੋਲੇ ਤਾਂ ਦੋ ਦੋ ਅਥਵਾ ਵੱਧ ਤੋਂ ਵੱਧ ਤਿੰਨ ਕਰਕੇ ਬੋਲਣ, ਸੋ ਵੀ ਵਾਰੋ ਵਾਰੀ, ਅਤੇ ਇੱਕ ਜਾਣਾ ਅਰਥ ਕਰੇ। ਪਰ ਜੇ ਕੋਈ ਅਰਥ ਕਰਨ ਵਾਲਾ ਨਾ ਹੋਵੇ ਤਾਂ ਉਹ ਕਲੀਸਿਯਾ ਵਿੱਚ ਚੁੱਪ ਕਰ ਰਹੇ ਅਤੇ ਆਪਣੇ ਆਪ ਨਾਲ ਅਤੇ ਖੁਦਾ ਨਾਲ ਬੋਲੇ। ਅਤੇ ਨਬੀਆਂ ਵਿੱਚੋਂ ਅਥਵਾ ਤਿੰਨ ਬੋਲਣ ਅਤੇ ਬਾਕੀ ਦੇ ਪਰਖਣ।
ਪਰ ਜੇ ਦੂਏ ਉੱਤੇ ਜੋ ਕੋਲ ਬੈਠਾ ਹੋਇਆ ਹੈ ਕਿਸੇ ਗੱਲ ਦਾ ਪ੍ਰਕਾਸ਼ਨ ਹੋਇਆ ਹੋਵੇ, ਤਾਂ ਪਹਿਲਾਂ ਚੁੱਪ ਰਹੇ। ਕਿਉਂ ਜੋ ਤੁਸੀਂ ਸਾਰੇ ਇੱਕ ਇੱਕ ਕਰਕੇ ਅਗੰਮ ਵਾਕ ਕਰ ਸਕਦੇ ਹੋ, ਭਈ ਸਾਰੇ ਸਿੱਖਣ ਅਤੇ ਸਾਰੇ ਦਿਲਾਸਾ ਪਾਉਣ। ਅਤੇ ਨਬੀਆਂ ਦੇ ਆਤਮੇ ਨਬੀਆਂ ਦੇ ਵੱਸ ਵਿੱਚ ਹਨ। ਸੋ ਬਾਈਬਲ ਵਿੱਚੋਂ ਮੈਂ ਪੜ੍ਹਿਆ ਆ ਤੇ ਬਾਈਬਲ 'ਚ ਲਿਖਿਆ ਕਿ ਜਦ ਵੀ ਤੁਸੀਂ ਸੰਗਤੀ ਦੇ ਵਿੱਚ ਇਕੱਠੇ ਹੁੰਦੇ ਹੋ ਤੇ ਸੰਗਤੀ ਦੇ ਵਿੱਚ ਇਕੱਠੇ ਹੋਣ ਵਿੱਚ ਤਾਂ ਹਰ ਕਿਸੇ ਕੋਲ ਵੱਖਰਾ ਵੱਖਰਾ ਜਿਹੜਾ ਗਿਫਟ ਆ। ਕਿਸੇ ਕੋਲੋਂ, ਪੌਲਸ ਕਹਿ ਰਿਹਾ ਆ, ਅਗੰਮ ਗਿਆਨ ਦਾ ਗਿਫਟ ਆ, ਕਿਸੇ ਕੋਲੋਂ ਭਜਨ ਗਾਉਣ ਦਾ ਗਿਫਟ ਆ, ਔਰ ਕਿਸੇ ਕੋਲੋਂ ਪਰਾਈ ਭਾਖਿਆ ਬੋਲਣ ਦਾ ਗਿਫਟ ਆ, ਔਰ ਫਿਰ ਪੌਲਸ ਕਹਿ ਰਿਹਾ ਕਿਸੇ ਕੋਲੋਂ ਅਰਥ ਕਰਨ ਦਾ ਗਿਫਟ ਆ। ਅਰਥ ਕਾਹਦਾ ਮੇਰੇ ਭਾਈਓ? ਪਰਾਈ ਭਾਖਿਆ ਦਾ ਅਰਥ, ਗੈਰ ਜ਼ਬਾਨ ਦਾ ਅਰਥ। ਔਰ ਉਹਦੇ ਬਾਰੇ ਪੌਲਸ ਨੇ ਆਖਿਆ ਆ ਕਿ ਕਿਸੇ ਦੇ ਕੋਲੋਂ ਅਰਥ ਆ। ਪਰ ਮੈਂ ਜੋ ਮਹਿਸੂਸ ਕੀਤਾ, ਜਾਂ ਕਹਿ ਲਓ ਜਾਂ ਮੈਂ ਜੋ ਵੇਖਿਆ ਆ, ਉਹ ਇਹ ਵੇਖਿਆ ਆ, ਜਮਾਤ ਦੇ ਅੰਦਰ, ਕਲੀਸਿਆ ਦੇ ਵਿੱਚ, ਔਰ ਪਾਸਟਰ ਮੰਚ ਦੇ ਉੱਤੇ ਆਉਂਦਾ ਆ, ਔਰ ਮੰਚ ਦੇ ਉੱਤੇ ਆਣ ਕੇ ਪਾਸਟਰ 15 ਮਿੰਟ ਜਾਂ ਅੱਧਾ ਘੰਟਾ ਪਰਾਈ ਭਾਖਿਆ ਬੋਲਦਾ ਆ। ਔਰ ਸਾਰੇ ਲੋਕ ਇਸ ਤਰ੍ਹਾਂ ਮਹਿਸੂਸ ਕਰ ਰਹੇ ਹੁੰਦੇ ਆ ਜਿਵੇਂ ਪਾਸਟਰ ਦੇ ਉੱਤੇ ਪਵਿੱਤਰ ਆਤਮਾ ਉਤਰਿਆ ਆ। ਪਰ ਇਹ ਇੱਕ ਵਰਦਾਨਾਂ ਵਿੱਚੋਂ ਵਰਦਾਨ ਆ, ਇਹ ਇੱਕ ਗਿਫਟ ਆ, ਪਰਾਈ ਭਾਖਿਆ ਬੋਲਣਾ। ਪਰ ਬਾਈਬਲ ਕਹਿ ਰਹੀ ਆ, ਸੰਤ ਪੌਲਸ ਕਹਿ ਰਿਹਾ, ਜੇ ਤੁਹਾਡੇ ਕੋਲ ਗਿਫਟ ਹੈਗਾ ਆ ਪਰਾਈ ਭਾਖਿਆ ਬੋਲਣ ਵਾਲਾ, ਔਰ ਖੁਦਾ ਵੱਲੋਂ ਇਹ ਤੁਹਾਨੂੰ ਜੇ ਗਿਫਟ ਮਿਲਿਆ ਆ ਜਾਂ ਖੁਦਾ ਵੱਲੋਂ ਤੁਹਾਨੂੰ ਦਿੱਤਾ ਗਿਆ ਆ, ਫਿਰ ਤੁਹਾਡੇ ਕੋਲੋਂ ਉੱਥੇ ਖੁਦਾ ਇੱਕ ਵਿਅਕਤੀ ਨੂੰ ਖੜਾ ਕਰੇਗਾ ਜਿਹਦੇ ਅੰਦਰ ਅਰਥ ਕਰਨ ਵਾਲਾ ਗਿਫਟ ਵੀ ਹੋਣਾ ਚਾਹੀਦਾ ਹੈ। ਪਰ ਆਪਾਂ ਵੇਖਦੇ ਹਾਂ, ਪਾਸਟਰ ਜੋ ਪਰਾਈ ਭਾਖਿਆ ਬੋਲਦਾ ਆ ਔਰ ਉਹਦਾ ਅਨੁਵਾਦ ਕਰਨ ਵਾਸਤੇ ਕੋਈ ਵੀ ਵਿਅਕਤੀ ਖੜਾ ਹੁੰਦਾ ਨਹੀਂ ਆ। ਪ੍ਰਭੂ ਕਿਸੇ ਵਿਅਕਤੀ ਨੂੰ ਵੀ ਉੱਥੇ ਖੜਾ ਕਰਦਾ ਨਹੀਂ ਆ। ਤੇ ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੀ ਅੱਜ ਪਰਾਈ ਭਾਖਿਆ ਬੋਲੀ ਜਾਂਦੀ ਆ ਜਾਂ ਅੱਜ ਗੈਰ ਭਾਸ਼ਾ ਜਿਹੜੀ ਚਰਚਾਂ 'ਚ ਬੋਲੀ ਜਾਂਦੀ ਆ, ਕੀ ਇਹ ਬਾਈਬਲ ਦੇ ਅਨੁਸਾਰ ਆ?
ਜੇ ਇਹ ਬਾਈਬਲ ਦੇ ਅਨੁਸਾਰ ਆ, ਤੇ ਫਿਰ ਸੰਤ ਪੌਲਸ ਨੇ ਇੱਕ ਗੱਲ ਹੋਰ ਬੋਲੀ ਆ ਕਿ ਪਰਾਈ ਭਾਖਿਆ ਦਾ ਅਰਥ ਕਰਨ ਵਾਲਾ ਵਿਅਕਤੀ ਉੱਥੇ ਹੋਵੇ, ਔਰ ਜਿਹਦੇ ਕੋਲੋਂ ਇਹ ਵਰਦਾਨ ਹੋਵੇ ਪਰਾਈ ਭਾਖਿਆ ਦਾ ਅਨੁਵਾਦ ਕਰਨ ਵਾਸਤੇ, ਅਰਥ ਕਰਨ ਵਾਸਤੇ, ਫਿਰ ਇਹ ਅੱਜ ਉਹ ਅਰਥ ਕਰਨ ਵਾਲਾ ਗਿਫਟ ਕਿਉਂ ਨਹੀਂ ਆ? ਇਹਦਾ ਮਤਲਬ ਪਾਸਟਰ ਇਹਨਾਂ ਗੱਲਾਂ ਤੇ ਬੋਲਦੇ ਨਹੀਂ ਆ। ਬਾਈਬਲ 'ਚ ਲਿਖਿਆ ਪਰਾਈ ਭਾਖਿਆ ਜਿਹੜੀ ਆ, ਔਰ ਪਰਾਈ ਭਾਖਿਆ ਸਿਰਫ ਤੋਂ ਸਿਰਫ ਮਨੁੱਖ ਦੇ ਆਪਣੇ ਹੀ ਲਾਭ ਦੇ ਲਈ ਆ, ਨਾ ਕਿ ਮੇਰੇ ਭੈਣ ਤੇ ਭਰਾਵੋ ਕਲੀਸਿਆ ਦੇ ਲਾਭ ਲਈ। ਬਾਈਬਲ 'ਚ ਲਿਖਿਆ ਪਰਾਈ ਭਾਖਿਆ ਦਾ ਗਿਫਟ ਜਿਹੜਾ, ਵਰਦਾਨ ਜਿਹੜਾ ਆ, ਇਹ ਮਨੁੱਖ ਦੇ ਆਪਣੇ ਲਾਭ ਲਈ ਆ, ਨਾ ਕਿ ਕਲੀਸਿਆ ਦੇ ਲਾਭ ਲਈ। ਫਿਰ ਮੈਂ ਇਹ ਮੇਰੇ ਭੈਣ ਤੇ ਭਰਾਵੋ ਗੱਲ ਕਹਿਣੀ ਚਾਹੁੰਦਾ ਆ, ਬਾਈਬਲ ਕਹਿੰਦੀ ਆ, ਪੌਲਸ ਕਹਿੰਦਾ ਕਰੰਥੀਆਂ ਦੇ ਅੰਦਰ, ਨਬੀਆਂ ਦੇ ਆਤਮੇ ਨਬੀਆਂ ਦੇ ਵੱਸ ਵਿੱਚ ਹਨ। ਅੱਜ ਵੀ ਬਹੁਤ ਸਾਰੇ ਲੋਕ ਕਹਿੰਦੇ ਅਸੀਂ ਪ੍ਰੋਫਟ ਹਾਂ। ਅੱਜ ਉਹਨਾਂ ਦੇ ਆਤਮੇ ਉਹਨਾਂ ਦੇ ਵੱਸ ਵਿੱਚ ਕਿਉਂ ਨਹੀਂ ਹਨ? ਇੱਕ ਆਰਾਧਨਾ ਕਰਨ ਵਾਲਾ ਵਿਅਕਤੀ, ਚਾਹੇ ਉਹ ਭਾਈ ਹੋਵੇ, ਚਾਹੇ ਉਹ ਭੈਣ ਹੋਵੇ, ਉਹ ਵੀ ਆਰਾਧਨਾ ਕਰਨ ਤੋਂ ਪਹਿਲਾਂ, ਭਜਨ ਸ਼ੁਰੂ ਕਰਨ ਤੋਂ ਪਹਿਲਾਂ ਪਰਾਈ ਭਾਖਿਆ ਦੇ ਸ਼ਬਦ ਬੋਲੇਗੀ। ਪਰ ਮੈਂ ਪੁੱਛਣਾ ਚਾਹੁੰਦਾ, ਜਾਣਨਾ ਚਾਹੁੰਦਾ ਹਾਂ ਮੇਰੇ ਭੈਣ ਤੇ ਭਰਾਵੋ ਤੁਹਾਡੇ ਕੋਲੋਂ, ਕੀ ਤੁਸੀਂ ਮੈਨੂੰ ਦਿਖਾ ਸਕਦੇ ਬਾਈਬਲ ਦੇ ਵਿੱਚ ਕਿ ਪਰਾਈ ਭਾਖਿਆ ਦਾ ਅਨੁਵਾਦ ਨਹੀਂ ਬਾਈਬਲ 'ਚ ਹੋਇਆ? ਬਾਈਬਲ ਕਹਿੰਦੀ ਹੋਇਆ। ਔਰ ਤੁਸੀਂ ਵੇਖੋ ਬਾਈਬਲ 'ਚ ਲਿਖਿਆ ਰਸੂਲਾਂ ਦੇ ਕਰਤੱਵ 2 ਅਧਿਆਇ ਦੇ ਅੰਦਰ, ਜਦ ਉਹਨਾਂ ਤੇ 120 ਦੀ ਜਮਾਤ ਤੇ ਪਵਿੱਤਰ ਆਤਮਾ ਆਇਆ, ਬਾਈਬਲ 'ਚ ਲਿਖਿਆ ਜਦ ਉਹ ਗੈਰ ਭਾਸ਼ਾ 'ਚ ਬੋਲਣ ਲੱਗੇ, ਹਰੇਕ ਵਿਅਕਤੀ ਨੇ ਉਹਨਾਂ ਨੂੰ ਆਪਣੀ ਆਪਣੀ ਮਾਤਰ ਭਾਸ਼ਾ ਵਿੱਚ ਬੋਲਦੇ ਸੁਣਿਆ, ਬਾਈਬਲ 'ਚ ਲਿਖਿਆ। ਪਰ ਅੱਜ ਜੇ ਕੋਈ ਵਿਅਕਤੀ ਬੋਲਦਾ ਆ, ਉਹਦਾ ਅਨੁਵਾਦ ਹੀ ਨਹੀਂ ਹੁੰਦਾ। ਅੱਜ ਜੇ ਕੋਈ ਬਲੀਵਰ ਬੋਲਦਾ ਆ, ਉਹਦਾ ਅਨੁਵਾਦ ਹੀ ਨਹੀਂ ਹੁੰਦਾ। ਔਰ ਜੇ ਕੋਈ ਬਲੀਵਰ ਬੋਲ ਕੇ ਹਟਿਆ ਆ, ਦੂਸਰਾ ਬਲੀਵਰ ਉਹਨੂੰ ਪੁੱਛ ਲੇ, ਭਾਈ ਤੂੰ 10 ਮਿੰਟ 15 ਮਿੰਟ ਪਰਾਈ ਭਾਖਿਆ 'ਚ ਬੋਲਿਆ ਸੀ, ਮੈਂ ਜਾਣਨਾ ਚਾਹੁੰਦਾ ਤੂੰ ਕੀ ਬੋਲਿਆ ਸਾਂ, ਕੀ ਉਹ ਦੱਸ ਸਕਦਾ ਦੁਬਾਰਾ ਰਿਪੀਟ ਕਰਕੇ? ਨਹੀਂ ਦੱਸ ਸਕਦਾ। ਇਸ ਕਰਕੇ ਮੇਰਾ ਅੱਜ ਦਾ ਜੋ ਟਾਈਟਲ ਆ, ਆਰਾਧਨਾ ਦਾ ਅਨੁਸ਼ਾਸਨ। ਕੀ ਸਾਡੀਆਂ ਅੱਜ ਆਰਾਧਨਾ ਜੋ ਅਸੀਂ ਪ੍ਰਭੂ ਦੀ ਭਗਤੀ ਕਰਦੇ ਹਾਂ, ਪ੍ਰਭੂ ਦੀ ਆਰਾਧਨਾ ਕਰਦੇ ਹਾਂ, ਸਾਡੀ ਆਰਾਧਨਾ ਅਨੁਸ਼ਾਸਨ ਵਿੱਚ ਆ? ਅਨੁਸ਼ਾਸਨ ਵਿੱਚ ਕਿੱਦਾਂ ਹੋਵੇਗੀ? ਜੇ ਅਸੀਂ ਪ੍ਰਭੂ ਦੇ ਵਚਨ ਨਾਲ ਆਪਣੀ ਆਰਾਧਨਾ ਜੋ ਅਸੀਂ ਕਰਦੇ ਹਾਂ, ਪ੍ਰਭੂ ਦੀ ਤਾਰੀਫ, ਉਹਨੂੰ ਪਰਖਾਂਗੇ ਤੇ।
ਇਸ ਲਈ ਅੱਜ ਜੋ ਪਾਸਟਰ ਪਰਾਈ ਭਾਖਿਆ ਬੋਲਦਾ ਆ, ਅੱਜ ਜੋ ਬਲੀਵਰ ਪਰਾਈ ਭਾਖਿਆ ਬੋਲਦਾ ਆ, ਉਹਦਾ ਅਨੁਵਾਦ ਨਹੀਂ ਹੈਗਾ। ਰਸੂਲਾਂ ਦੇ ਦਿਨਾਂ 'ਚ ਅਨੁਵਾਦ ਹੈਗਾ ਸੀ, ਪਰ ਅੱਜ ਅਨੁਵਾਦ ਹੈ ਨਹੀਂ ਆ। ਅੱਜ ਪਰਾਈ ਭਾਖਿਆ ਇੱਕ ਵਿਅਕਤੀ ਜਦ ਪਾਸਟਰ ਬੋਲਦਾ, ਵਿਸ਼ਵਾਸੀ ਬੋਲਦਾ, ਬਸ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਆ। ਉਹ ਕਹਿ ਸਕਦੇ, ਲੋਕ ਕਹਿ ਸਕਦੇ ਆ, ਅਵਿਸ਼ਵਾਸੀ, ਮੈਂ ਅਵਿਸ਼ਵਾਸੀ ਦੀ ਗੱਲ ਕਰ ਰਿਹਾ, ਅਵਿਸ਼ਵਾਸੀ ਲੋਕ ਕਹਿ ਸਕਦੇ ਆ, ਵੇਖੋ ਪਾਦਰੀ ਉੱਤੇ, ਭਾਵ ਕਿ ਪਾਸਟਰ ਉੱਤੇ ਕਿੰਨਾ ਅਭਿਸ਼ੇਕ ਉਤਰਿਆ ਆ, ਵੇਖੋ ਵਿਸ਼ਵਾਸੀ ਉੱਤੇ ਕਿੰਨਾ ਅਭਿਸ਼ੇਕ ਉਤਰਿਆ ਆ। ਕੌਣ ਕਹਿ ਸਕਦਾ ਇਹ ਗੱਲ? ਅਵਿਸ਼ਵਾਸੀ। ਇਹ ਮੈਂ ਗੱਲ ਕਿੱਥੋਂ ਕਹਿ ਰਿਹਾ? ਬਾਈਬਲ ਵਿੱਚੋਂ। ਆਓ ਮੈਂ ਦੁਬਾਰਾ ਬਾਈਬਲ ਵਿੱਚੋਂ ਇਸੇ ਅਧਿਆਏ ਦੀ 22 ਆਇਤ ਤੋਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ। ਪਹਿਲਾਂ ਮੈਂ 26 ਆਇਤ ਤੋਂ ਗੱਲ ਸ਼ੁਰੂ ਕੀਤੀ ਆ ਤੇ ਮੈਂ 32 ਆਇਤ ਤੱਕ ਪੜ੍ਹਿਆ ਆ। ਹੁਣ ਮੈਂ 22 ਆਇਤ ਤੋਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ, ਬੜੇ ਧਿਆਨ ਨਾਲ ਸੁਣੋ। ਸੋ ਪਰਾਈ ਭਾਖਿਆ ਨਿਸ਼ਚਾਵਾਨਾਂ ਲਈ ਨਹੀਂ, ਸਗੋਂ ਨਿਸ਼ਚਾਹੀਨਾਂ ਲਈ ਇੱਕ ਨਿਸ਼ਾਨ ਦੇ ਲਈ ਹਨ। ਪਰ ਗੰਮ ਵਾਗ ਨਿਸ਼ਚਾਹੀਨਾਂ ਲਈ ਨਹੀਂ, ਸਗੋਂ ਨਿਸ਼ਚਾਵਾਨਾਂ ਲਈ ਹੈ। ਪਰੰਤੂ ਜੇ ਸਾਰੀਆਂ ਕਲੀਸਿਆਵਾਂ ਇੱਕ ਥਾਂ ਇਕੱਠੀਆਂ ਹੋਵੇ ਅਤੇ ਸਭੇ ਅੱਡੋ ਅੱਡ ਭਾਖਿਆ ਬੋਲਣ ਅਤੇ ਨਾ ਫਰਕ ਅਥਵਾ ਨਿਸ਼ਚਾਹੀਨ ਲੋਕ ਅੰਦਰ ਆਉਣ, ਤਾਂ ਭਲਾ ਉਹ ਨਹੀਂ ਆਖਣਗੇ, ਭਲਾ ਤੁਸੀਂ ਪਾਗਲ ਹੋ? ਹਾਲੇਲੂਇਆ। ਬੜੇ ਧਿਆਨ ਨਾਲ ਸੁਣੋ। ਪੌਲਸ ਕਹਿੰਦਾ, ਜਿਹੜਾ ਪਰਾਈ ਭਾਖਿਆ ਆ, ਆਂਦਾ ਨਿਸ਼ਚਾਹੀਨਾਂ ਦੇ ਲਈ ਇੱਕ ਨਿਸ਼ਾਨ ਆ, ਨਿਸ਼ਚਾਵਾਨਾਂ ਲਈ ਨਹੀਂ। ਕਿਉਂਕਿ ਨਿਸ਼ਚਾਵਾਨਾਂ ਨੂੰ ਪਤਾ ਆ ਬਾਈਬਲ ਦੇ ਅਨੁਸਾਰ ਇਸ ਤਰ੍ਹਾਂ ਨਹੀਂ ਆ, ਕਿਉਂਕਿ ਬਾਈਬਲ ਦੇ ਅਨੁਸਾਰ ਇਸ ਦਾ ਅਨੁਵਾਦ ਹੋਣਾ ਚਾਹੀਦਾ ਹੈ। ਇਸੇ ਲਈ ਬਾਈਬਲ 'ਚ ਲਿਖਿਆ ਆ, ਦੁਬਾਰਾ ਮੈਂ 23 ਆਇਤ ਪੜ੍ਹਦਾ, ਪਰੰਤੂ ਜੇ ਸਾਰੀਆਂ ਕਲੀਸਿਆ ਇੱਕ ਥਾਂ ਇਕੱਠੀਆਂ ਹੋਵੇ ਅਤੇ ਸਭੇ ਅੱਡੋ ਅੱਡ ਪਰਾਈ ਭਾਖਿਆ ਬੋਲਣ ਅਤੇ ਨਾ ਫਰਕ ਅਥਵਾ ਨਿਸ਼ਚਾਹੀਨ ਲੋਕ ਅੰਦਰ ਆਉਣ, ਤਾਂ ਭਲਾ ਉਹ ਨਹੀਂ ਆਖਣਗੇ, ਭਲਾ ਤੁਸੀਂ ਪਾਗਲ ਹੋ? ਹਾਲੇਲੂਇਆ। ਲਿਖਿਆ, ਜੇ ਇਹ ਸਾਰੇ ਮਿਲ ਕੇ ਜਮਾਤ, ਸਾਰੀ ਕਲੀਸਿਆ ਅੱਡੋ ਅੱਡ ਪਰਾਈ ਭਾਖਿਆ ਬੋਲਦੇ ਹੋਣ, ਕਿਸੇ ਦੇ ਸ਼ਬਦ ਹੋਰ ਹੋਣ, ਦੂਸਰੇ ਸ਼ਬਦ ਹੋਰ ਹੋਣ, ਦੂਸਰੇ ਸ਼ਬਦ ਹੋਰ ਹੋਣ, ਤੇ ਲਿਖਿਆ ਜੇ ਉਹ ਅੰਦਰ ਆਉਣ ਲੋਕ, ਉਹ ਨਹੀਂ ਆਖਣਗੇ ਇਹ ਸਭ ਪਾਗਲ ਆ? ਬਾਈਬਲ 'ਚ ਲਿਖਿਆ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਤੁਸੀਂ ਕੁਰਿੰਥੀਆਂ 14 ਦੇ ਪੜ੍ਹ ਸਕਦੇ ਹੋ 22 ਆਇਤ ਤੋਂ। ਔਰ ਮੇਰੇ ਭਰਾਵੋ ਤੇ ਮੇਰੀਓ ਭੈਣੋ, ਮੈਂ ਇਹ ਗੱਲ ਤੁਹਾਨੂੰ ਫੇਰ ਇੱਕ ਕਹਿਣੀ ਚਾਹੁੰਦਾ ਹਾਂ, ਜੇ ਅੱਜ ਪੌਲਸ ਅੱਜ ਦੇ ਪਾਦਰੀਆਂ ਕੋਲ ਆਵੇ, ਜੇ ਪੌਲਸ ਅੱਜ ਦੇ ਪਾਸਟਰਾਂ ਕੋਲ ਆਵੇ, ਉਹ ਆਣ ਕੇ ਸਮਝਾਵੇ, ਭਾਈ, ਇਸ ਤਰ੍ਹਾਂ ਤੁਸੀਂ ਪਰਾਈ ਭਾਖਿਆ ਨਹੀਂ ਬੋਲ ਸਕਦੇ ਜਮਾਤ ਦੇ ਅੰਦਰ, ਕਲੀਸਿਆ ਦੇ ਅੰਦਰ ਇਸ ਤਰ੍ਹਾਂ ਤੁਸੀਂ ਪਰਾਈ ਭਾਖਿਆ ਨਹੀਂ ਬੋਲ ਸਕਦੇ। ਉਹ ਪੌਲਸ ਨੂੰ ਵੀ ਕਹਿਣਗੇ, ਭਾਈ, ਚੁੱਪ ਕਰਕੇ ਇੱਥੇ ਬੈਠ ਜਾ, ਜੋ ਕੁਛ ਅਸੀਂ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ, ਤੈਨੂੰ ਪਤਾ ਨਹੀਂ ਆ। ਕਿਹਨੂੰ ਕਹਿਣਗੇ? ਪੌਲਸ ਨੂੰ। ਪਰ ਪੌਲਸ ਨੇ ਮਨ੍ਹਾ ਕੀਤਾ ਆ। ਪੌਲਸ ਨੇ ਆਖਿਆ, ਤੁਸੀਂ ਜਮਾਤ ਵਿੱਚ, ਕਲੀਸਿਆ ਵਿੱਚ ਪਰਾਈ ਭਾਖਿਆ ਨਹੀਂ ਬੋਲ ਸਕਦੇ। ਜੇਕਰ ਤੁਸੀਂ ਬੋਲਣਾ ਆ, ਆਪਣੇ ਘਰ ਵਿੱਚ ਖੁਦਾ ਨਾਲ ਪਰਸਨਲ ਗੱਲ ਕਰੋ ਪਰਾਈ ਭਾਖਿਆ ਵਿੱਚ, ਜਮਾਤ ਵਿੱਚ ਨਹੀਂ। ਜੇ ਕੋਈ ਜਮਾਤ ਵਿੱਚ ਕੋਈ ਬੋਲਣਾ ਚਾਹੁੰਦਾ ਆ ਔਰ ਉਹਦਾ ਅਨੁਵਾਦ ਕਰਨ ਵਾਲਾ ਖੁਦਾ ਉੱਥੇ ਇੰਤਜ਼ਾਮ ਕਰੇਗਾ। ਫਿਰ ਅੱਜ ਫਰਕ ਵੇਖੋ, ਇਹ ਫਿਰ ਪਰਾਈ ਭਾਖਿਆ ਖੁਦਾ ਵੱਲੋਂ ਆ ਜਿਹੜੀ ਬੋਲੀ ਜਾ ਰਹੀ ਹੈ ਅੱਜ? ਇਹ ਫਿਰ ਪਰਾਈ ਭਾਖਿਆ ਖੁਦਾ ਵੱਲੋਂ ਆ? ਮੈਂ ਬਾਈਬਲ ਦੇ ਅਕੋਰਡਿੰਗ ਕਹਿ ਸਕਦਾ, ਨਹੀਂ। ਕਿਉਂ? ਇਸ ਕਰਕੇ ਕਿਉਂਕਿ ਉਹਦਾ ਅਨੁਵਾਦ ਕਰਨ ਵਾਲਾ ਉੱਥੇ ਹੁੰਦਾ ਹੀ ਨਹੀਂ ਹੈ। ਜੇ ਖੁਦਾ ਵੱਲੋਂ ਹੋਵੇ ਤੇ ਖੁਦਾ ਉੱਥੇ ਅਨੁਵਾਦ ਕਰੇਗਾ। ਖੁਦਾ ਨੇ ਆਖਿਆ ਸੀ ਅਬਰਾਹਾਮ ਨੂੰ, ਬੜੇ ਧਿਆਨ ਨਾਲ ਸੁਣੋ ਗੱਲ ਜੋ ਮੈਂ ਕਹਿਣ ਲੱਗਾ। ਖੁਦਾ ਨੇ ਅਬਰਾਹਾਮ ਨੂੰ ਆਖਿਆ, ਆਪਣੇ ਪੁੱਤਰ ਦੀ ਕੁਰਬਾਨੀ ਦੇ, ਹੋਮ ਬਲੀ ਕਰਕੇ ਉਸ ਨੂੰ ਚੜ੍ਹਾ ਦੇ। ਔਰ ਜੇਕਰ ਖੁਦਾ ਨੇ ਉਹਨੂੰ ਕਿਹਾ ਸੀ ਉੱਥੇ ਖੜ੍ਹ ਮੋਰੀਆ ਦੇ ਪਹਾੜ ਉੱਤੇ, ਤੇ ਖੁਦਾ ਨੇ ਉੱਥੇ ਮੇਮਣੇ ਦਾ ਇੰਤਜ਼ਾਮ ਵੀ ਕੀਤਾ। ਖੁਦਾ ਇੰਤਜ਼ਾਮ ਕਰਦਾ ਹੈ। ਹਾਲੇਲੂਇਆ। ਖੁਦਾ ਇੰਤਜ਼ਾਮ ਕਰਦਾ ਆ। ਇਸ ਲਈ ਮੇਰੇ ਭਰਾਵੋ ਤੇ ਮੇਰੀਓ ਭੈਣੋ, ਜੇਕਰ ਅੱਜ ਤੁਹਾਡੀਆਂ ਜਮਾਤਾਂ ਦੇ ਅੰਦਰ, ਕਲੀਸਿਆਵਾਂ ਦੇ ਅੰਦਰ ਆ ਪਰਾਈ ਭਾਖਿਆ ਬੋਲੀ ਜਾਂਦੀ ਆ, ਜਾਂ ਪਾਦਰੀ ਬੋਲਦਾ ਆ, ਜਾਂ ਕਲੀਸਿਆ ਦੇ ਵਿੱਚੋਂ ਕੋਈ ਭਾਈ ਬੋਲਦਾ, ਭੈਣ ਬੋਲਦੀ ਆ, ਫਿਰ ਇੱਕ ਹੋਰ ਹੀ ਰਿਵਾਜ ਬੜਾ ਚੱਲਦਾ ਆ। ਐਂਡ ਦੇ ਉੱਤੇ ਭਜਨ ਨੂੰ ਬੜੀ ਤੇਜ਼ ਕੀਤਾ ਜਾਂਦਾ। ਐਂਡ ਦੇ ਉੱਤੇ ਭਜਨ ਤੇਜ਼ ਕੀਤਾ ਜਾਂਦਾ ਤੇ ਕਿਹਾ ਜਾਂਦਾ, "ਤਾੜੀਆਂ ਮਾਰੋ, ਤਾੜੀਆਂ ਮਾਰੋ।" ਜ਼ੋਰ ਜ਼ੋਰ ਦੀ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਔਰ ਪਤਾ ਹੀ ਨਹੀਂ ਹੋ ਰਿਹਾ ਕੀ ਹੋ ਰਿਹਾ ਹੈ। ਇਹ ਰੌਂਗ ਆ। ਬਾਈਬਲ ਵੱਲ ਧਿਆਨ ਦਿਓ। ਲਿਖਿਆ, ਸੱਚਾਈ ਨੂੰ ਜਾਣੋਗੇ ਤਾਂ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਸੱਚਾਈ ਖੁਦਾ ਦਾ ਜਿਉਂਦਾ ਵਚਨ ਹੈ। ਸੱਚਾਈ ਖੁਦਾ ਦਾ ਜਿਉਂਦਾ ਵਚਨ ਹੈ। ਮੇਰੇ ਭਰਾਵੋ ਤੇ ਮੇਰੀਓ ਭੈਣੋ, ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬਹੁਤ ਬਰਕਤ ਦੇਵੇ। ਬਸ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ।